Waheguru ji ਕਾ khalsa, waheguru ਜੀ ਕੀ ਫਤਿਹ। ਸਾਹਿਬੇ ਕਮਾਲ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੀ ਬਾਣੀ, ਮਤਲਬ ਦਸਮ ਬਾਣੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿਉਂ ਦਾਖਲ ਨਹੀਂ ਕੀਤੀ ਤੇ ਭਾਈ ਮਣੀ ਸਿੰਘ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਵਿਚਕਾਰ ਕੀ ਸਵਾਲ ਜਵਾਬ ਹੁੰਦੇ ਨੇ? ਭਾਈ ਮਣੀ ਸਿੰਘ ਜੀ ਨੂੰ ਐਵੇਂ ਕਿਉਂ ਲੱਗਿਆ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਵਿਚਾਰਧਾਰਾ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਵੱਖਰੀ ਹੈ ਤੇ ਧੀਰਮਲ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਕਿਹੋ ਜਿਹਾ ਵਿਵਹਾਰ ਕੀਤਾ ਤੇ ਕਰਤਾਰਪੁਰੀ ਬੀੜ ਤੇ ਦਮਦਮੀ ਬੀੜ ਦੇ ਵਿੱਚ ਕੀ ਫਰਕ ਹੈ ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਉਂ ਕਰਤਾਰਪੁਰੀ ਬੀੜ ਦੇ ਆਖਿਰ ਦੇ ਕੁਝ ਅੰਕ ਖਾਲੀ ਰੱਖੇ ਸੀ? ਇਹ ਸਾਰੇ ਸਵਾਲਾਂ ਦੇ ਜਵਾਬ ਜਾਣਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਪਰ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸੁਪਰ thanks ਦੇ ਰਾਹੀਂ ਸਾਡੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਤਾਂ ਕਿ ਅਸੀਂ ਇਹੋ ਜਿਹੇ ਇਤਿਹਾਸ ਤੋਂ ਰਿਲੇਟਡ ਵੀਡੀਓਜ਼ ਅੱਗੇ ਵੀ ਲਿਆ ਪਾਈਏ। ਸਮਾਂ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਜਦੋਂ ਸਿੱਖੀ ਬਹੁਤ ਜ਼ਿਆਦਾ ਪ੍ਰਫੁੱਲਿਤ ਹੋ ਚੁੱਕੀ ਸੀ। ਹੁਣ ਲੋੜ ਸੀ ਸਿੱਖੀ ਨੂੰ ਪ੍ਰਚਾਰ ਕਰਨ ਦੀ ਤੇ ਇਸ ਦੇ ਲਈ ਲੋੜ ਮਹਿਸੂਸ ਹੋਈ ਆਦਿ ਗ੍ਰੰਥਾਂ ਦੀ। ਤੇ ਜਿਹੜੇ ਆਦਿ ਗ੍ਰੰਥ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਤੋਂ ਲਿਖਵਾਏ ਸੀ, ਉਹ ਧੀਰਮਲੀਆਂ ਦੇ ਕੋਲ ਪਏ ਸੀ। ਪਰ ਜਿਹੜਾ ਧੀਰਮਲ ਸੀ ਉਹ ਗੁਰੂ ਸਾਹਿਬਾਨ ਜੀ ਨੂੰ ਆਦਿ ਗ੍ਰੰਥ ਦੇਣ ਤੋਂ ਮਨਾ ਕਰ ਦਿੰਦਾ ਹੈ। ਉਹ ਆਪਣੇ ਆਪ ਨੂੰ ਹੀ ਇੱਕ ਗੁਰੂ ਸਮਝਦਾ ਸੀ, ਉਹ ਆਪਣੀ ਹੀ ਇੱਕ ਗੱਦੀ ਲਾ ਕੇ ਬੈਠਦਾ ਹੁੰਦਾ ਸੀ ਤੇ ਉਹ ਗੁਰੂ ਸਾਹਿਬਾਨ ਜੀ ਨੂੰ ਇਹ ਆਖਦਾ ਹੈ ਕਿ ਜੇਕਰ ਤੁਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੀ 10ਵੀਂ ਜੋਤ ਹੋ ਤਾਂ ਤੁਸੀਂ ਖੁਦ ਹੀ ਬਾਣੀ ਉਚਾਰ ਕੇ ਗੁਰੂ ਗ੍ਰੰਥ ਸਾਹਿਬ ਲਿਖਵਾ ਲਓ, ਨਹੀਂ ਤੇ ਮੇਰੇ ਨਾਲ ਜੰਗ ਕਰ ਲਓ ਤੇ ਆਦਿ ਗ੍ਰੰਥ ਮੇਰੇ ਤੋਂ ਲੈ ਜਾਓ। ਇੱਥੇ ਗੁਰੂ ਗੋਬਿੰਦ ਸਿੰਘ ਜੀ ਚਾਹੁੰਦੇ ਤਾਂ ਉਹ ਲੜਾਈ ਕਰਕੇ ਧੀਰਮਲ ਤੋਂ ਆਦਿ ਗ੍ਰੰਥ ਸਾਹਿਬ ਦੀ ਬੀੜ ਲੈ ਕੇ ਜਾ ਸਕਦੇ ਸੀ, ਪਰ ਗੁਰੂ ਸਾਹਿਬਾਨ ਜੀ ਨੇ ਇਹ ਕਰਨਾ ਲਾਜ਼ਮ ਨਹੀਂ ਸਮਝਿਆ। ਤੇ ਜੇਕਰ ਉਸ ਸਮੇਂ ਗੁਰੂ ਸਾਹਿਬਾਨ ਜੀ ਧੀਰਮਲ ਨਾਲ ਲੜਾਈ ਕਰਕੇ ਉਸ ਨੂੰ ਹਰਾ ਕੇ ਆਦਿ ਗ੍ਰੰਥ ਸਾਹਿਬ ਦੀ ਬੀੜ ਵੀ ਲੈ ਜਾਂਦੇ, ਪਰ ਸਾਡੇ ਵਰਗਿਆਂ ਨੇ ਹੀ ਅੱਜ ਗੁਰੂ ਸਾਹਿਬਾਨ ਜੀ ਤੋਂ ਇਹ ਸਵਾਲ ਕਰਨ ਲੱਗ ਜਾਣੇ ਸੀ ਕਿ ਜੇਕਰ ਗੁਰੂ ਸਾਹਿਬਾਨ ਜੀ ਤੁਸੀਂ ਇੰਨੇ ਹੀ ਸਮਰੱਥ ਸੀ ਤਾਂ ਤੁਹਾਨੂੰ ਲੜਾਈ ਕਰਨ ਦੀ ਕੀ ਲੋੜ ਸੀ, ਤੁਸੀਂ ਆਪ ਹੀ ਬਾਣੀ ਉਚਾਰਨ ਕਰਕੇ ਆਦਿ ਗ੍ਰੰਥ ਸਾਹਿਬ ਦੀ ਬੀੜ ਬਣਵਾ ਸਕਦੇ ਸੀ। ਪਰ ਗੁਰੂ ਸਾਹਿਬਾਨ ਜੀ ਨੇ ਧੀਰਮਲ ਦੇ ਨਾਲ ਲੜਾਈ ਨਾ ਕਰਕੇ ਤੇ ਆਪਣੇ ਮੁਖ ਤੋਂ ਆਪ ਬਾਣੀ ਉਚਾਰਨ ਕਰਕੇ ਆਦਿ ਗ੍ਰੰਥ ਸਾਹਿਬ ਦਾ ਸਰੂਪ ਬਣਵਾ ਲੈਂਦੇ ਨੇ ਤੇ ਇਸ ਦੇ ਨਾਲ ਗੁਰੂ ਸਾਹਿਬਾਨ ਜੀ ਸਾਨੂੰ ਉਹ ਸ਼ੰਕਾ ਕਰਨ ਤੋਂ ਬਚਾ ਲੈਂਦੇ ਨੇ। ਤੇ ਜਿਹੜੀ ਆਦਿ ਗ੍ਰੰਥ ਸਾਹਿਬ ਦੀ ਬੀੜ ਗੁਰੂ ਗੋਬਿੰਦ ਸਿੰਘ ਜੀ ਧੀਰਮਲ ਤੋਂ ਲੈਣ ਗਏ ਸੀ, ਇਹ ਉਹੀ ਬੀੜ ਸੀ, ਇਹ ਉਹੀ ਬੀੜ ਹੈ ਜਿਸ ਨੂੰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਤੋਂ ਕਲਮਬੰਦ ਕਰਵਾਇਆ ਸੀ ਅੰਮ੍ਰਿਤਸਰ ਵਿਖੇ। ਇਸ ਬੀੜ ਸਾਹਿਬ ਦੇ ਵਿੱਚ 5 ਗੁਰੂਆਂ ਦੀ, 4 ਗੁਰਸਿੱਖਾਂ ਦੀ, 15 ਭਗਤਾਂ ਦੀ, 11 ਭੱਟਾਂ ਦੀ ਬਾਣੀ ਹੈ। ਤੇ ਇਸ ਮਹਾਰਾਜ ਸਾਹਿਬ ਦੇ ਸਰੂਪ ਦੇ ਆਖਿਰ ਦੇ ਕੁਝ ਅੰਗ ਖਾਲੀ ਰਖਵਾਏ ਗਏ ਸੀ ਤੇ ਇਸ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਆਦਿ ਗ੍ਰੰਥ ਦੇ ਨਾਮ ਤੋਂ ਜਾਣਿਆ ਜਾਂਦਾ ਹੈ ਤੇ ਅੱਜ ਇਹ ਆਦਿ ਗ੍ਰੰਥ ਸਾਹਿਬ ਦਾ ਸਰੂਪ ਕਰਤਾਰਪੁਰ ਵਿਖੇ ਪਿਆ ਹੈ। ਤੇ ਜਦੋਂ ਧੀਰਮਲ ਗੁਰੂ ਸਾਹਿਬਾਨ ਜੀ ਨੂੰ ਆਦਿ ਗ੍ਰੰਥ ਸਾਹਿਬ ਦਾ ਸਰੂਪ ਦੇਣ ਤੋਂ ਮਨਾ ਕਰ ਦਿੰਦਾ ਹੈ ਤੇ ਤਾਂ ਦਮਦਮਾ ਸਾਹਿਬ ਦੀ ਧਰਤੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਭਾਈ ਮਣੀ ਸਿੰਘ ਜੀ ਤੋਂ ਕਈ ਕਲਮ ਤੇ ਕਾਗਜ਼ ਮੰਗਾਉਂਦੇ ਨੇ ਤੇ ਲਗਾਤਾਰ 3 ਮਹੀਨਿਆਂ ਤੱਕ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਮੁਖ ਤੋਂ ਬਾਣੀ ਉਚਾਰਨ ਕਰਦੇ ਨੇ ਤੇ ਉਸ ਬਾਣੀ ਨੂੰ ਭਾਈ ਮਣੀ ਸਿੰਘ ਜੀ ਕਲਮਬੰਦ ਕਰ ਰਹੇ ਸੀ ਤੇ 3 ਮਹੀਨਿਆਂ ਤੋਂ ਬਾਅਦ ਇਹ ਸਾਰੀ ਬਾਣੀ ਇੱਕ ਗ੍ਰੰਥ ਦੇ ਰੂਪ ਦੇ ਵਿੱਚ ਸੰਪੂਰਨ ਹੁੰਦੀ ਹੈ। ਅੱਜ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਸਰੂਪ ਦੇ ਅੱਗੇ ਅਸੀਂ ਨਤਮਸਤਕ ਹੁੰਦੇ ਹਾਂ, ਉਹਨਾਂ ਨੂੰ ਦਮਦਮੀ ਬੀੜ ਆਖਿਆ ਜਾਂਦਾ ਹੈ। ਇਸ ਬੀੜ ਨੂੰ ਦਮਦਮੀ ਬੀੜ ਇਸ ਲਈ ਆਖਿਆ ਜਾਂਦਾ ਹੈ ਕਿਉਂਕਿ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਮੁਖ ਤੋਂ ਬਾਣੀ ਉਚਾਰਨ ਕੀਤੀ ਸੀ, ਜਿਸ ਤੋਂ ਬਾਅਦ ਸਾਨੂੰ ਇਹ ਗ੍ਰੰਥ ਮਿਲੇ। ਹੁਣ ਜੇਕਰ ਮੈਂ ਗੱਲ ਕਰਾਂ ਕਿ ਦਮਦਮੀ ਤੇ ਕਰਤਾਰਪੁਰੀ ਬੀੜ ਦੇ ਅੰਦਰ ਅੰਤਰ ਕੀ ਹੈ, ਜਿਵੇਂ ਕਿ ਅਸੀਂ ਤੁਹਾਨੂੰ ਵੀਡੀਓ 'ਚ ਪਹਿਲਾਂ ਦੱਸਿਆ ਕਿ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਰਤਾਰਪੁਰੀ ਬੀੜ ਦੇ ਅੰਤ ਦੇ ਕੁਝ ਪੰਨੇ ਖਾਲੀ ਰਖਵਾਏ ਸੀ। ਉਹ ਖਾਲੀ ਕਿਉਂ ਛੱਡੇ ਗਏ ਸਨ? ਕਿਉਂਕਿ ਉਹ ਇੱਕ ਭਵਿੱਖਤ ਸੰਕੇਤ ਸੀ ਕਿ ਨੌਵੇਂ ਜਾਮੇ ਦੇ ਵਿੱਚ ਵੀ ਕੁਝ ਬਾਣੀ ਉਚਾਰਨ ਕੀਤੀ ਜਾਵੇਗੀ। ਤਾਂ ਹੁਣ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਦਮਦਮੀ ਬੀੜ ਤਿਆਰ ਕੀਤੀ ਤਾਂ ਉਹਨਾਂ ਨੇ ਇਸ ਦਮਦਮੀ ਬੀੜ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਵੀ ਬਾਣੀ ਇਸ ਗ੍ਰੰਥ ਦੇ ਵਿੱਚ ਉਚਾਰਨ ਕੀਤੀ। ਸੋ ਕਰਤਾਰਪੁਰੀ ਤੇ ਦਮਦਮੀ ਬੀੜ ਦੇ ਵਿੱਚ ਇੰਨਾ ਫਰਕ ਹੈ ਕਿ ਦਮਦਮੀ ਬੀੜ ਦੇ ਵਿੱਚ ਨੌਵੇਂ ਪਾਤਸ਼ਾਹ ਜੀ ਦੀ ਬਾਣੀ ਰਚੀ ਗਈ ਹੈ। ਜਦੋਂ ਦਮਦਮੀ ਬੀੜ ਦੀ ਸੰਪੂਰਨਤਾ ਹੁੰਦੀ ਹੈ ਤਾਂ ਭਾਈ ਮਣੀ ਸਿੰਘ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਇੱਕ ਸਵਾਲ ਪੁੱਛਦੇ ਨੇ ਕਿ ਮਹਾਰਾਜ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਕੀ ਤੁਹਾਡੀ ਵਿਚਾਰਧਾਰਾ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਤੋਂ ਵੱਖਰੀ ਹੈ? ਤਾਂ ਗੁਰੂ ਗੋਬਿੰਦ ਸਿੰਘ ਜੀ ਪੁੱਛਦੇ ਆ ਕਿਉਂ? ਤਾਂ ਉਹ ਕਹਿੰਦੇ ਨੇ ਕਿ ਗੁਰੂ ਸਾਹਿਬਾਨ ਜੀ, ਤੁਹਾਡੇ ਕੋਲ ਤਾਂ ਬਹੁਤ ਕੁਝ ਹੈ, ਪਰ ਤੁਸੀਂ ਆਪਣੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕਿਉਂ ਨਹੀਂ ਕੀਤੀ? ਕੀ ਤੁਹਾਡੀ ਵਿਚਾਰਧਾਰਾ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਨਾਲ ਮੇਲ ਨਹੀਂ ਖਾਂਦੀ? ਕੀ ਤੁਹਾਡੇ ਸਿਧਾਂਤ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਮੇਲ ਨਹੀਂ ਖਾਂਦੇ? ਤਾਂ ਗੁਰੂ ਗੋਬਿੰਦ ਸਿੰਘ ਜੀ ਜਵਾਬ ਦਿੰਦੇ ਹੋਏ ਆਖਦੇ ਹਨ ਕਿ ਭਾਈ ਮਣੀ ਸਿੰਘ ਜੀ, ਅਜਿਹੀ ਗੱਲ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਨਿਰੋਲ ਬ੍ਰਹਮ ਦੀ ਵਿਚਾਰ ਹੈ। ਇਹ ਖਸਮ ਦੀ ਬਾਣੀ ਹੈ, ਪਰਮਾਤਮਾ ਦੇ ਬੋਲ ਹਨ ਤੇ ਇਹ ਪਰਮਾਤਮਾ ਦਾ ਸਰੂਪ ਹੈ। ਤਾਂ ਭਾਈ ਮਣੀ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਤੋਂ ਪੁੱਛਦੇ ਹਨ ਕਿ ਤੁਹਾਡੇ ਜਿਹੜੇ ਬੋਲ ਹਨ ਉਹ ਪਰਮਾਤਮਾ ਦੇ ਬੋਲ ਨਹੀਂ ਹਨ? ਗੁਰੂ ਗੋਬਿੰਦ ਸਿੰਘ ਜੀ ਫਿਰ ਤੋਂ ਜਵਾਬ ਦਿੰਦੇ ਹੋਏ ਆਖਦੇ ਹਨ ਕਿ ਭਾਈ ਮਣੀ ਸਿੰਘ ਜੀ, ਮੇਰੇ ਬੋਲਾਂ ਦੇ ਵਿੱਚ ਇਤਿਹਾਸ ਹੈ ਕਿ ਮੈਂ ਆਪਣੇ ਬੋਲਾਂ ਦੇ ਵਿੱਚ ਆਪਣੀ ਕਥਾ ਦੀ ਗੱਲ ਕੀਤੀ ਹੈ। ਆਪਾਂ ਵੀ ਦਸਮ ਗ੍ਰੰਥ ਦੇ ਵਿੱਚ ਪੜ੍ਹਦੇ ਹਾਂ ਨਾ, ਅਬ ਮੈਂ ਆਪਣੀ ਕਥਾ ਬਖਾਨੋ। ਗੁਰੂ ਸਾਹਿਬਾਨ ਜੀ ਆਖਦੇ ਹਨ ਕਿ ਮੈਂ ਪਰਮਾਤਮਾ ਦੀ ਕਥਾ ਦੇ ਵਿੱਚ ਆਪਣੀ ਕਥਾ ਨਹੀਂ ਲਿਖਣਾ ਚਾਹੁੰਦਾ। ਫਿਰ ਭਾਈ ਮਣੀ ਸਿੰਘ ਜੀ ਇੱਕ ਵਾਰ ਫਿਰ ਤੋਂ ਸਵਾਲ ਕਰਦੇ ਨੇ ਕਿ ਤੁਸੀਂ ਆਪਣੀ ਕਥਾ ਨਹੀਂ ਲਿਖਣਾ ਚਾਹੁੰਦੇ, ਇਹ ਗੱਲ ਸਮਝ ਆ ਗਈ, ਪਰ ਤੁਸੀਂ 24 ਅਵਤਾਰ ਕਿਉਂ ਲਿਖੀ? ਤਾਂ ਗੁਰੂ ਸਾਹਿਬਾਨ ਜੀ ਫਿਰ ਤੋਂ ਜਵਾਬ ਦਿੰਦੇ ਹਨ ਕਿ ਜਿਹੜੀ 24 ਅਵਤਾਰ ਹੈ ਉਹ ਸੰਸਕ੍ਰਿਤ ਦੇ ਵਿੱਚ ਲਿਖੀ ਗਈ ਹੈ। ਸੰਸਕ੍ਰਿਤ ਪੜ੍ਹਨ ਦਾ ਅਧਿਕਾਰ ਸਿਰਫ ਬ੍ਰਾਹਮਣਾਂ ਨੂੰ ਹੈ, ਤਾਂ ਮੈਂ ਤਾਂ ਇਸ ਦਾ ਸਿਰਫ ਟੀਕਾ ਕੀਤਾ ਹੈ। ਅਭੀ ਅਰਬੀ ਭਾਸ਼ਾ ਦੇ ਵਿੱਚ, ਫਾਰਸੀ ਭਾਸ਼ਾ ਦੇ ਵਿੱਚ, ਬ੍ਰਿਜ ਭਾਸ਼ਾ ਦੇ ਵਿੱਚ, ਤਾਂ ਕਿ ਜਿਹੜੇ ਆਮ ਲੋਕ ਹਨ ਉਹ ਵੀ ਇਸ ਨੂੰ ਪੜ੍ਹ ਪਾਣ। ਤਾਂ ਭਾਈ ਮਣੀ ਸਿੰਘ ਜੀ ਫਿਰ ਤੋਂ ਪੁੱਛਦੇ ਹਨ ਕਿ ਸ਼੍ਰੀ ਕ੍ਰਿਸ਼ਨ ਜੀ ਦੀ ਕਥਾ ਸੂਰਦਾਸ ਜੀ ਨੇ ਲਿਖੀ ਹੈ, ਸ਼੍ਰੀ ਰਾਮ ਜੀ ਦੀ ਕਥਾ ਵਾਲਮੀਕ ਜੀ ਨੇ ਲਿਖੀ ਹੈ, ਤਾਂ ਤੁਸੀਂ ਆਪਣੀ ਕਥਾ ਆਪ ਕਿਉਂ ਲਿਖ ਰਹੇ ਹੋ? ਤੁਹਾਡੀ ਕਥਾ ਵੀ ਕੋਈ ਸਿੱਖ ਲਿਖ ਦੇਵੇਗਾ। ਤਾਂ ਗੁਰੂ ਸਾਹਿਬਾਨ ਜੀ ਜਵਾਬ ਦਿੰਦੇ ਹੋਏ ਆਖਦੇ ਹਨ ਕਿ ਜਿਨ੍ਹਾਂ ਨੇ ਸ਼੍ਰੀ ਕ੍ਰਿਸ਼ਨ ਜੀ ਦੀ, ਰਾਮ ਜੀ ਦੀ ਕਥਾ ਲਿਖੀ ਹੈ, ਉਹ ਉਹਨਾਂ ਨੂੰ ਭਾਵਨਾ ਦੇ ਵਿੱਚ ਆ ਕੇ ਪ੍ਰਭੂ ਲਿਖਦੇ ਹਨ, ਭਗਵਾਨ ਲਿਖਦੇ ਹਨ, ਜਦਕਿ ਇਹ ਸਿਰਫ ਅਵਤਾਰੀ ਪੁਰਸ਼ ਹਨ ਜੋ ਪਰਮਾਤਮਾ ਦਾ ਸੁਨੇਹਾ ਦੇਣ ਦੇ ਲਈ ਇਸ ਧਰਤੀ ਦੇ ਉੱਪਰ ਆਏ ਸੀ, ਨਾ ਕਿ ਪਰਮਾਤਮਾ ਹਨ। ਤਾਂ ਮੈਨੂੰ ਵੀ ਡਰ ਹੈ ਕਿ ਜੇਕਰ ਕੱਲ ਨੂੰ ਕੋਈ ਮੇਰੀ ਕਥਾ ਲਿਖੇਗਾ ਤਾਂ ਉਹ ਵੀ ਭਾਵਨਾ ਚ ਆ ਕੇ ਸਾਨੂੰ ਰੱਬ ਆਖੇਗਾ, ਤਾਂ ਜਿਹੜਾ ਅਸੀਂ ਸੁਨੇਹਾ ਇਸ ਧਰਤੀ ਤੇ ਦੇਣ ਆਏ ਸੀ ਉਸ ਦਾ ਫਿਰ ਕੋਈ ਕੰਮ ਨਹੀਂ ਹੋਇਆ। ਇਸੇ ਲਈ ਗੁਰੂ ਸਾਹਿਬਾਨ ਆਖਦੇ ਹਨ ਕਿ ਮੈਂ ਆਪਣੀ ਕਥਾ ਦੇ ਵਿੱਚ ਇਹ ਲਿਖਣਾ ਲਾਜ਼ਮੀ ਸਮਝਦਾ ਹਾਂ, ਜੋ ਹਮਕੋ ਪਰਮੇਸ਼ਰ ਉਚਰੈ ਤੈ ਸਭ ਨਰਕ ਕੁੰਡ ਮੈਂ ਪਹੈ। ਤਾਂ ਭਾਈ ਮਣੀ ਸਿੰਘ ਜੀ ਗੁਰੂ ਸਾਹਿਬਾਨ ਜੀ ਨੂੰ ਇੱਕ ਹੋਰ ਸਵਾਲ ਕਰਦੇ ਨੇ, ਤਾਂ ਗੁਰੂ ਸਾਹਿਬਾਨ ਜੀ ਤੁਸੀਂ ਹੋ ਕੌਣ? ਮੋਕੋ ਦਾਸ ਕਵਣ ਕਾ ਜਾਨੋ, ਜਾਮੈ ਭੇਦ ਨ ਰੰਚ ਪਛਾਨੋ, ਮੈਂ ਹੂੰ ਪਰਮ ਪੁਰਖ ਕਾ ਦਾਸਾ, ਦੇਖਣ ਆਇਓ ਜਗਤ ਤਮਾਸਾ। ਭਾਵ ਕਿ ਮੈਂ ਉਸ ਅਕਾਲ ਪੁਰਖ ਦਾ, ਉਸ ਪਰਮਾਤਮਾ ਦਾ ਇੱਕ ਨਿਮਾਣਿਆ ਜਿਹਾ ਦਾਸ ਹਾਂ, ਜੋ ਇਸ ਪਰਮਾਤਮਾ ਦੇ ਇਸ ਜਗਤ ਤਮਾਸ਼ੇ ਨੂੰ ਦੇਖਣ ਦੇ ਲਈ ਆਇਆ ਹਾਂ। ਉਹਦਾ ਜਿਹੜਾ ਮੈਸੇਜ ਹੈ, ਉਸਦਾ ਜਿਹੜਾ ਸੰਦੇਸ਼ ਹੈ, ਉਸ ਨੂੰ ਪੂਰੀ ਦੁਨੀਆ ਦੇ ਵਿੱਚ ਵੰਡਣ ਆਇਆ ਹਾਂ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ। ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਅਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਲਿਆਈਏ। ਧੰਨਵਾਦ।